ਸਰਪੰਚ ਸਾਹਿਬ, ਤੁਹਾਡੇ ਰਿਹਾ ਨਾ।
ਇਹ ਇਜਾਜ਼ਤ ਤੋਂ ਬਗੈਰ ਛੱਡ ਯਾਰ ਇਹਨਾਂ ਨੂੰ, ਇਹਨਾਂ ਨੇ ਕਰਨਾ ਹੀ ਹੈ, ਇਹਨਾਂ ਨੇ ਕਰਨਾ ਹੀ ਹੈ।
ਤੂੰ ਸਵੇਰੇ ਤੂੰ
ਮੈਂ ਪਿੰਡ ਦਾ ਸਰਪੰਚ ਹਾਂ। ਹਾਂ।
ਰਿਕੁਐਸਟ ਕੀਤੀ ਤੁਹਾਡੇ ਅੱਗੇ ਵੀ ਸਵੇਰੇ ਤੁਸੀਂ ਜੋ ਮਰਜ਼ੀ ਕਰੋ।
ਮੈਂ ਪਿੰਡ ਦਾ ਸਰਪੰਚ ਹਾਂ, ਮੇਰੀ ਇਜਾਜ਼ਤ ਲਓ।
ਅੰਦਰ ਚੱਲ।
ਕਿਹੜੀ ਇਜਾਜ਼ਤ?
ਥਾਣੇਦਾਰ ਆ।
ਮੈਂ ਮੈਂ ਸਰਪੰਚ ਹਾਂ।
ਥਾਣੇ ਦਸੂਹੇ ਲੱਗੇ। ਸ਼ਰਾਬ ਪੀ ਕੇ ਹੋਰ ਮੈਂਬਰ ਬੁਲਾਓ ਕੋਈ।
ਪਿੰਡ ਦਾ ਮੈਂ ਸਰਪੰਚ ਹਾਂ। ਕਿਹੜਾ ਮੈਂਬਰ?
ਹੈਂ?
ਆ ਗਏ।
ਬੁਲਾਓ ਮੈਂਬਰ ਪੰਚਾਇਤ, ਪੰਚਾਇਤ ਬੁਲਾਓ।
ਸਰਪੰਚ ਨਾਲ ਤੁਹਾਡਾ ਢਿੱਡ ਨਹੀਂ ਭਰਦਾ?
ਹੈਂ?
ਸਰਪੰਚ ਨਾਲ ਢਿੱਡ ਨਹੀਂ ਭਰਦਾ ਤੁਹਾਡਾ? ਕੁਲਦੀਪ, ਕੁਲਦੀਪ, ਇੱਧਰ ਆ। ਉਰਾਂ ਆ। ਪੁਲਿਸ ਆਈ ਏ, ਇਹ ਪਿੰਡ 'ਚ ਵੜਨ ਨਹੀਂ ਦੇਣੀ। ਮੈਂ ਸ਼ਰਾਬੀ ਆਂ, ਮੈਂ ਤੇਰਾ ਘਰ ਵਾਲਾ, ਇਹ ਪੁਲਿਸ ਨਹੀਂ ਵੜਨ ਦੇਣੀ ਇੱਥੇ। ਇਹਨੂੰ ਕਹ ਬਾਹਰ ਨਿਕਲੋ, ਕਹਿ ਦੇ। ਗਲੀ 'ਚ ਪਿੱਛੇ ਹੋ ਜਾਓ।
ਸਤਿ ਸ੍ਰੀ ਅਕਾਲ ਜੀ।
ਗਲੀ 'ਚ ਪਿੱਛੇ ਹੋ ਜਾਓ। ਆਹ ਸਰਪੰਚ ਹੈ ਪਿੰਡ ਦੀ।
ਹਾਂਜੀ ਬੀਬੀ।
ਸਵੇਰੇ ਕਰਾਂਗੇ ਗੱਲ।
ਇੱਕ ਕੰਪਲੇਂਟ ਆਈ ਸੀ, ਅਸੀਂ ਉਹਦੇ ਸਬੰਧ 'ਚ ਆਏ ਹਾਂ।
ਸੁਣ ਲੈਂਦੇ ਗੱਲ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਉਹ ਚੱਲ ਕੁੱਤੇ ਨਾ ਹੋਏ ਤੇ।
ਸਤਿ ਸ੍ਰੀ ਅਕਾਲ ਜੀ।
ਪਰਾਂ। ਦਫਾ ਹੋ ਤੂੰ, ਦਫਾ ਪਰਾਂ। ਓਕੇ ਭਾਜੀ, ਓਕੇ। ਪਰਾਂ ਦਫਾ। ਹਾਂਜੀ, ਕਰੋ ਜੀ ਗੱਲ। ਕਰੋ ਗੱਲ।
ਕੰਪਲੇਂਟ ਆਈ ਆ ਸਾਡੇ ਕੋਲ।
ਹਾਂਜੀ, ਸੁਣ ਲੈਂਦੇ ਗੱਲ ਜੀ।
112 ਤੇ।
ਹਾਂਜੀ ਵੀਰ ਜੀ।
ਕੋਈ ਸੁਖਵਿੰਦਰ ਸਿੰਘ ਸਨ ਆਫ ਨਿਰਮਲ ਸਿੰਘ।
ਹਾਂਜੀ।
ਉਹਦੇ ਅਗੇਂਸਟ ਆਈ ਆ।
ਠੀਕ ਹੈ ਜੀ।
ਕੋਈ ਚਿੱਟਾ ਵੇਚਦਾ ਜੀ ਉਹ।
ਠੀਕ।
ਉਹਦੇ ਘਰ ਜਾਣਾ ਆਪਾਂ। ਕਿੱਥੇ ਆ ਘਰ ਉਹਦਾ?
ਸਵੇਰੇ ਖਾਣਾ ਜੀ।
ਸਵੇਰੇ ਤੁਹਾਡੇ ਨਾਲ
ਸਵੇਰੇ ਖਾਣਾ।
ਨਹੀਂ, ਸਵੇਰੇ ਨਹੀਂ, ਮੈਨੂੰ ਉਦਾਂ ਹੀ ਦੱਸ ਦਿਓ ਤੁਸੀਂ, ਮੈਂ ਆਪੇ ਚੱਲ ਜਾਣਾ।
ਪਰਾਂ ਪਿੱਛੋਂ ਆਪਣੀ ਗੱਡੀ 'ਚ ਬੈਠੋ।
ਕੋਈ ਗੱਲ ਨਹੀਂ, ਚੱਲ ਜਾਂਦੇ।
ਪਰਾਂ ਉਧਰ ਪੁੱਤਰ ਦਾ ਪੁੱਤਰ।
ਉਹ ਮੁੰਡਾ ਕੌਣ?
ਪਤਾ ਨਹੀਂ ਕੌਣ ਹੈ ਜੀ, ਪਤਾ ਨਹੀਂ ਕੌਣ ਹੈ। ਇਹ ਸਾਡਾ ਗੈਸਟ ਹੈ। ਆਪਣੀ ਗੱਡੀ 'ਚ ਬੈਠੋ। ਮੈਂ ਇਕੱਠੇ ਪੀਣ ਡਏ ਹਾਂ ਜੀ।
ਕੋਈ ਨਹੀਂ, ਸਵੇਰੇ ਵੀਰ ਜੀ।
ਨਹੀਂ, ਜਾਣਾ ਤੇ ਬੀਬੀ ਮੈਂ ਹੁਣ ਆ।
ਕਿਉਂ?
112 ਦੀ ਕੰਪਲੇਂਟ ਆ, ਨਸ਼ੇ ਵਿਰੋਧੀ ਕੰਪਲੇਂਟ ਆ, ਜਾਣਾ ਹੁਣ।
ਕਿੱਦਾਂ ਜਾਣਾ?
ਘਰ ਦੱਸੋ, ਹੁਣ ਜਾਣਾ।
ਚਲੋ, ਚਲੋ ਦੇਖਦੇ ਹਾਂ।
ਮੈਂ ਚੱਲਦਾ ਆਹ ਵੜ ਗਿਆ, ਆਹ ਵੜ ਗਿਆ ਪਿੰਡ 'ਚ, ਆਹ ਪਿੰਡ 'ਚ ਵੜ ਗਿਆ।
ਮੇਰੇ ਪਿੰਡ 'ਚ।
ਹਾਂ, ਹੋਰ ਦੱਸ।
ਕੰਮ ਖਰਾਬ ਹੋ ਜਾਣਾ।
ਮੈਂ ਗਿਆ ਖੜਾ, ਮੈਂ ਆਹ ਲਿਆ ਖੜਾ। ਤੂੰ ਕੰਮ ਖਰਾਬ ਹੈ?
ਹਿੰਮਤ ਹੈ ਤੇਰੇ ਮੁਖੀ ਦੇ ਘਰ ਜਾਣ ਦੀ?
ਹੈਂ?
ਹਿੰਮਤ ਹੈ ਕਿ ਮੁਖੀ ਦੇ ਘਰ ਜਾਣ ਦੀ?
ਮੈਂ ਜਾਣ ਦੀ ਹਿੰਮਤ ਆ, ਹਿੰਮਤ ਆ। ਬੀਬੀ, ਗੱਲ ਸੁਣ ਮੇਰੀ, ਮੈਂ ਤੈਨੂੰ ਪਤਾ, ਤੁਸੀਂ ਦੱਸਣਾ ਘਰ ਕਿ ਮੈਂ ਹੋਰ ਕਿਸੇ ਤੋਂ ਪੁੱਛ ਲੈਣਾ।
ਹਾਂਜੀ।
ਹੋਰ ਕਿਸੇ ਤੋਂ ਪੁੱਛ ਲੈਣੇ ਘਰ।
ਘਰ ਤੇ ਇਹਨਾਂ ਦੇ ਇੱਥੇ ਹੀ ਨੇ।
ਤੁਸੀਂ ਸਰਪੰਚ ਸਾਹਿਬ ਹੋ, ਤੁਸੀਂ ਸਹਿਯੋਗ ਨਹੀਂ ਕਰਦੇ, ਤੁਸੀਂ ਨਹੀਂ ਦੱਸਣ ਦੇ ਵੀ ਕਿਹਦਾ, ਵੀ ਮੈਂ, ਹੈ ਨਹੀਂ, ਨਹੀਂ ਨਾ ਤੁਸੀਂ ਸਹਿਯੋਗ ਕਰਦੇ।
ਸਵੇਰੇ ਹੋਏਗੀ ਗੱਲ।
ਚਲੋ ਕੋਈ ਗੱਲ ਨਹੀਂ, ਠੀਕ ਆ ਜੀ, ਮੈਂ ਹੋਰ ਕਿਸੇ ਤੋਂ ਪੁੱਛ ਲੈਣਾ। ਆ ਜਾਓ, ਅੱਗੇ ਪੁੱਛ ਲੈਣਾ, ਆ ਜਾਓ। ਗੱਡੀ ਲੈ ਆਓ ਇੱਧਰ।
ਬਿਲਕੁਲ।
ਪਲੀਜ਼।
ਜਿੱਦਾਂ
ਪਲੀਜ਼।
ਆਓ ਘਰ ਚਾਹ ਪਾਣੀ ਪੀਓ। ਚਲੋ, ਚਲੋ ਘਰ ਲੈ ਕੇ ਚੱਲੋ ਤੁਸੀਂ। ਆ ਜਾਓ।
ਆ ਜੀ, ਘਈਏ ਦੇ ਸਰਪੰਚ ਸਾਹਿਬ ਦੇ ਘਰ ਵਾਲੇ ਆ ਭੁਪਿੰਦਰ ਸਿੰਘ ਜੀ, ਇਹ ਪੁਲਿਸ ਪਾਰਟੀ ਨੂੰ ਨਸ਼ਾ ਫੜਨ ਤੋਂ ਰੋਕ ਰਹੇ ਆ।
ਕਦੀ ਵੀ ਨਹੀਂ।
ਚਲੋ ਫਿਰ ਸਰਪੰਚ ਸਾਹਿਬ ਸਾਡੇ ਨਾਲ ਉਹਨੂੰ ਘਰ ਦੱਸਿਓ। ਸਰਪੰਚ ਸਾਹਿਬ ਸਾਡੇ, ਸਾਨੂੰ, ਬੀਬੀ, ਸਾਨੂੰ ਘਰ ਦੱਸ ਦਿਓ, ਅਸੀਂ ਤਸੱਲੀ ਕਰ ਲੈਂਦੇ ਹਾਂ।
ਘਰ ਵੇਖਾਂ।
ਤੁਸੀਂ
ਬੰਦਾ ਨਸ਼ਾ ਨਹੀਂ ਵੇਚਦਾ।
ਤੁਸੀਂ ਸਾਨੂੰ ਤਸੱਲੀ ਕਰਾਓ, ਅਸੀਂ 112 ਦੀ ਕੰਪਲੇਂਟ ਤੇ ਆਏ ਆ, ਸਾਨੂੰ ਘਰ ਸ਼੍ਰੀਮਾਨ ਜੀ, ਤੁਹਾਡੀ ਕੀ ਜ਼ਰੂਰਤ ਆ ਸਾਡੇ ਤੋਂ ਵਾਰੰਟ ਮੰਗਣ ਦੀ?
ਵਾਰੰਟ ਦਿਓ, ਵਾਰੰਟ ਦਿਓ, ਮੈਨੂੰ ਕੀ ਹੈ? ਮੈਂ ਸਰਪੰਚ ਆ ਪਿੰਡ ਦਾ।
ਕਿਹੜਾ ਪਿੰਡ ਦਾ ਸਰਪੰਚ? ਕੋਈ ਨਹੀਂ, ਸਵੇਰੇ ਦੱਸਾਂਗਾ, ਇਹ ਸਵੇਰੇ ਦੱਸਾਂਗਾ।
ਸਰਪੰਚ ਆ ਮੈਂ।
ਮੈਂ ਕਿਹਾ ਸਵੇਰੇ ਦੱਸਾਂਗੇ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਸਰਪੰਚ।
ਸਰਪੰਚ ਆ ਮੈਂ।
ਸੁੱਟ ਲਿਆ ਨਾ, ਸੁੱਟ ਲਿਆ ਨਾ ਸਰਪੰਚਾ, ਸੁੱਟ ਲਿਆ ਨਾ।
ਮੈਂ ਨਾ ਘਰ ਬੈਠਾ ਸੀ, 5, 5:30 ਵਜੇ ਦੀ ਗੱਲ ਆ। ਮੈਂ ਐਕਸ ਤੇ ਇਹ ਮੌਜੂਦਾ ਉੱਥੇ ਕੀ ਹੋਇਆ ਵੀ ਕੁਦਰਤੀ ਨਾ ਪੁਲਿਸ ਗਈ।
ਹਾਂਜੀ, ਹਾਂਜੀ।
ਪੁਲਿਸ ਗਈ ਕਿ ਤੁਹਾਡੇ ਪਿੰਡ ਨੇ ਚਿੱਟਾ ਵੇਚਦਾ। ਮੈਂ ਕਿਹਾ ਯਾਰ,
ਬਿਲਕੁਲ, ਬਿਲਕੁਲ ਜੀ, ਨਸ਼ੇ ਪਏ।
ਮੇਰੇ ਪਿੰਡ ਕੋਈ ਚਿੱਟਾ ਵੇਚਦਾ ਨਹੀਂ। ਉਹ ਕੀ ਹੋਇਆ ਵੀ ਤੁਹਾਡੀ ਭੈਣ ਨੇ ਨਾ ਪੁਲਿਸ ਦੀ ਗੱਡੀ ਡੱਕਣ ਦੀ ਕੋਸ਼ਿਸ਼ ਕੀਤੀ, ਮੇਰੇ ਪਿੰਡ 'ਚ ਤੁਹਾਡੀ ਮੇਰੀ ਮਰਜ਼ੀ ਤੋਂ ਬਗੈਰ ਤੁਸੀਂ ਐਂਟਰ ਨਹੀਂ ਹੋ ਸਕਦੇ। ਮੈਂ ਵੀ ਇਹਦੇ ਨਾਲ ਹੀ ਸਾਂ। ਉਹਨਾਂ ਬੰਦੇ ਨੇ ਦੋ ਗੋਲੀਆਂ ਚਲਾਈਆਂ ਤੇ ਦੋਵੇਂ ਮੇਰੇ ਵੱਜੀਆਂ।
ਗੋਲੀਆਂ ਪੁਲਿਸ ਨੇ ਚਲਾਈਆਂ?
ਪੁਲਿਸ ਨੇ।
ਇੱਕ ਮਿੰਟ ਭਾਜੀ, ਇੱਕ ਮੈਂ ਕਿਹਾ ਭਾਜੀ, ਇਹਨੇ ਦਾਰੂ ਵੀ ਪੀਤੀ ਹੋਈ ਸੀਗੀ?
ਥਾਣੇਦਾਰ ਨੇ।
ਹੈਂ? ਭੁਪਿੰਦਰ ਸਿੰਘ ਦਾ, ਇਹਨਾਂ ਨੇ, ਸੌਰੀ।
ਹੋਇਆ ਪਤਾ ਕੀ, ਬਲਦੇਵ ਸਿੰਘ ਸਰਪੰਚ ਮੇਰੇ ਪਿੰਡ ਦੇ।
ਇਹ 112 ਦੀ ਕੰਪਲੇਂਟ ਥਾਣਾ ਦਸੂਹਾ ਵਿੱਚ ਆਈ ਸੀ ਵੀ ਕੋਈ ਸੁਖਵਿੰਦਰ ਨਾਂ ਦਾ ਵਿਅਕਤੀ ਜਿਹੜਾ ਹੈ ਪਿੰਡ ਘਈਆ ਵਿੱਚ ਵੀ ਨਸ਼ਾ ਵੇਚਦਾ, ਜਿਸ ਤੇ 112 ਦੀ ਕੰਪਲੇਂਟ ਦੇ ਬੇਸ ਦੇ ਉੱਤੇ ਡਿਊਟੀ ਅਫਸਰ ਐਸਆਈ ਸਰਬਜੀਤ ਸਿੰਘ ਤੇ ਐਸਆਈ ਸੁਖਦੇਵ ਸਿੰਘ ਬੱਸ ਸਰਕਾਰੀ ਗੱਡੀ ਉੱਥੇ ਗਏ ਸੀ। ਤੇ ਜਦੋਂ ਉੱਥੇ ਪਹਿਲਾਂ ਗਏ ਆ, ਉਹ ਸਰਪੰਚ ਸਾਹਿਬ ਦੇ ਫੋਨ ਕੀਤਾ ਵੀ ਪੁੱਛਿਆ ਵੀ ਕੋਈ ਸੁਖਵਿੰਦਰ ਨਾਂ ਦਾ ਵਿਅਕਤੀ ਉੱਥੇ ਘਰ ਗਏ, ਉਹ ਬਾਹਰ ਮਿਲੇ ਉਹਦੇ ਤੇ ਭੁਪਿੰਦਰ ਸਿੰਘ ਤੇ ਉਹਦੀ ਪਤਨੀ ਸਰਪੰਚ ਆ। ਤੇ ਉੱਥੇ ਉਹਨਾਂ ਕਿਹਾ ਵੀ ਸਾਨੂੰ ਘਰ ਦੱਸ ਦਿਓ ਵੀ ਅਸੀਂ ਕੋਈ ਗੱਲ ਨਹੀਂ ਜੇ ਹੈ। ਉੱਥੇ ਸਰਪੰਚ ਨੇ ਸ਼ਰਾਬ ਪੀਤੀ ਹੋਈ ਸੀ ਤੇ ਉਹ ਇਹਨਾਂ ਦੇ ਕਾਫੀ ਵੀਡੀਓ ਬਣਾਉਣ ਲੱਗ ਪਏ। ਵੀਡੀਓ ਬਣਾਉਂਦੇ ਉਹਨਾਂ ਨੇ ਕਾਫੀ ਧੱਕਾ ਮੁੱਕੀ ਪੁਲਿਸ ਮੁਲਾਜ਼ਮ ਕੀਤੀ ਤੇ ਹੋਰ ਬੰਦਿਆਂ ਨੂੰ ਸੱਦ ਕੇ ਬਹੁਤ ਜ਼ਿਆਦਾ ਹੀ ਕੁੱਟਮਾਰ ਕੀਤੀ ਤੇ ਉਹਨਾਂ ਦਾ ਜਿਹੜਾ ਪਿਸਤੌਲ ਹੈ ਜਿਹੜਾ ਤੇ ਉਹ ਖੋਹਣ ਲੱਗ ਪਏ ਤੇ ਕਾਫੀ ਕੁੱਟਮਾਰ ਕਰਨ ਦੇ ਨਾਲ ਬਾਅਦ ਵਿੱਚ ਉਹ ਜਿਹੜੀ ਹੈ ਜੇ ਫਾਇਰ ਹੋਇਆ ਤੇ ਗੁੱਥਮ ਗੁੱਥੀ ਦੇ ਵਿੱਚ ਤੇ ਉਹ ਛਰੇ ਜਿਹੜੇ ਆ ਇਹਨਾਂ ਲੋਕਾਂ ਦੇ ਵੀ ਲੱਗੇ।
ਸਰ, ਕਿੰਨੇ ਪੁਲਿਸ ਮੁਲਾਜ਼ਮ ਜ਼ਖਮੀ ਹੋਏ ਆ ਇਸ ਵਿੱਚ?
ਪੁਲਿਸ ਮੁਲਾਜ਼ਮ ਦੋ ਜ਼ਖਮੀ ਹੋਏ ਆ।
ਤੇ ਸਰ, ਕੀ ਮਾਮਲਾ ਦਰਜ ਕੀਤਾ ਇਹਨਾਂ ਦੇ ਉੱਤੇ, ਜਿਨ੍ਹਾਂ ਨੇ ਪਿਸਟਲ ਖੋਹਣ ਦੀ ਕੋਸ਼ਿਸ਼ ਕੀਤੀ ਜਾਂ?
ਹਾਂ, ਦੇਖੋ, ਇੱਕ ਪਾਸੇ ਤਾਂ ਪੰਜਾਬ ਸਰਕਾਰ ਦਾ ਜਿਹੜਾ ਆ ਮਨਸਾ ਹੈ ਵੀ ਅਸੀਂ ਕੋਈ ਵੀ ਨਸ਼ਿਆਂ ਦੇ ਪ੍ਰਤੀ ਕਿਤੇ ਪਾਸੇ ਵੀ ਕੰਪਲੇਂਟ ਆਉਂਦੀ ਹੈ ਤੇ ਇਮੀਡੀਏਟ ਐਕਸ਼ਨ ਕਰਨਾ ਹੈ। ਤੇ ਦੂਸਰੇ ਪਾਸੇ ਜੇ ਪੰਚਾਇਤ ਨੂੰ ਜਾਂ ਮੁਖੀਏ ਬੰਦੇ ਨੂੰ ਅਸੀਂ ਪੁੱਛਦੇ ਹਾਂ, ਅਸੀਂ ਕਹਿੰਦੇ ਹਾਂ ਵੀ ਸਾਨੂੰ ਘਰ ਦੱਸ ਦਿਓ, ਅਸੀਂ ਉਹਨੂੰ ਵੈਰੀਫਾਈ ਕਰਨਾ, ਤੁਸੀਂ ਸਾਡਾ ਸਹਿਯੋਗ ਦਿਓ। ਉਹ ਉਲਟਾ ਹੀ ਜਾ ਕੇ ਪੁਲਿਸ ਪਾਰਟੀ ਦੇ ਗਲ ਪੈਣ ਤੇ ਫਿਰ ਮਾੜੀ ਗੱਲ ਹੈ। ਤੇ ਅਸੀਂ
ਇਸ ਵਕਤ ਜਿਹੜਾ ਹੈ ਕਿੰਨੇ ਲੋਕਾਂ ਦਾ ਮਾਮਲਾ ਦਰਜ ਹੋਇਆ?
ਇਸ ਲਈ ਜਿੰਨੇ ਬੰਦੇ ਉੱਥੇ ਇਕੱਠੇ ਹੋਏ ਬਾਈ ਨੇਮ ਜਿਹੜੇ ਆ, ਚਾਰ ਬੰਦਿਆਂ ਤੇ ਪਰਚਾ ਦਰਜ ਹੈ ਤੇ ਨਾਲ 20 ਹੋਰ ਆ ਨਾਮਾਲੂਮ।
ਤੇ ਜਿਹੜੇ ਮੁਲਾਜ਼ਮ ਨੇ ਇਸ ਵਕਤ, ਕੀ ਉਹਨਾਂ ਦੀ ਹਾਲਤ?
ਉਹ ਹਸਪਤਾਲ 'ਚ ਦਾਖਲ ਆ, ਕਾਫੀ ਹੈਗੇ ਸੀਰੀਅਸ ਆ ਤੇ ਸੱਟਾਂ ਉਹਨਾਂ ਦੇ ਹੈਗੀਆਂ ਕਾਫੀ, ਤੇ ਕਿਉਂਕਿ ਗੁੱਝੀਆਂ ਸੱਟਾਂ ਵੀ ਉਹਨਾਂ ਦੇ ਬਹੁਤ ਲੱਗੀਆਂ, ਪੂਰਾ ਮੁੱਕੀ ਉਹਨਾਂ ਦੀ ਵਰਦੀ ਪਾੜੀ ਗਈ ਆ, ਬੈਜ ਲਾਹ ਤੇ ਗਏ, ਪੱਗ ਲਾਹ ਤੀ ਗਈ ਇੱਥੇ ਤੱਕ।
ਸਰ, ਕੋਈ ਗ੍ਰਿਫਤਾਰੀ ਹੋਈ ਹੁਣ ਤੱਕ?
ਨਹੀਂ, ਅਜੇ ਨਹੀਂ, ਅਜੇ ਤਾਂ ਇਨਵੈਸਟੀਗੇਸ਼ਨ ਦਾ ਪਾਰਟ ਆ, ਇਨਵੈਸਟੀਗੇਸ਼ਨ ਕਰਾਂਗੇ। ਤਾਂ ਅਸੀਂ ਉਹ ਵੀ ਸਾਡੇ ਲੋਕ ਹੀ ਹੈ, ਪਿੰਡ ਵਾਸੀ ਵੀ ਸਾਡੇ ਲੋਕ ਹੀ ਆ। ਅਸੀਂ ਕਹਿੰਦੇ ਜੋ ਸੱਚ ਹੈ, ਸੱਚ ਦੇ ਕੰਸੈਪਟ ਤੇ ਰਹੀਏ, ਸੱਚ ਤੋਂ ਵੱਡਾ ਕੋਈ ਨਹੀਂਗਾ। ਤੇ ਪੁਲਿਸ ਇਹਨਾਂ ਦੀ ਹੈਲਪ ਲਈ ਹੈ, ਲੋਕਾਂ ਦੀ ਹੈਲਪ ਲਈ ਹੈ, ਲੋਕਾਂ ਦਾ ਹੈਲਪ। ਇੰਨੀ ਗੱਲ ਪੁੱਛਣ ਦੇ ਵਿੱਚ ਹੀ ਇੱਕ ਪੁਲਿਸ ਮੁਲਾਜ਼ਮ ਨੂੰ ਕੁੱਟ ਦੋ, ਉਹ ਮਾੜੀ ਗੱਲ ਆ।